ਬਿਗ ਬੌਸ ਫੇਮ ਤੇ ਯੂਟਿਊਬਰ armaanmalik, ਜੋ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਬੀਤੇ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਦੀ ਪਤਨੀ ਜੋ payalmalik ਸੀ, ਉਹ ਵੀ ਵਿਵਾਦ ਦੇ ਵਿੱਚ ਆਈ ਸੀ, ਜਦੋਂ ਉਹਨਾਂ ਦੇ ਵੱਲੋਂ ਮਾਤਾ ਕਾਲੀ ਦਾ ਜਿਹੜਾ ਭੇਸ ਹੁੰਦਾ ਹੈ ਉਹ ਧਾਰਨ ਕੀਤਾ ਗਿਆ ਸੀ, ਉਹਨਾਂ ਦਾ ਵਿਰੋਧ ਹੋਇਆ ਸੀ, ਧਾਰਮਿਕ ਸਜ਼ਾ ਵੀ ਸੁਣਾਈ ਗਈ ਸੀ। ਤੇ ਹੁਣ ਇਸੇ ਮਾਮਲੇ ਤੋਂ ਅਲੱਗ ਇੱਕ ਮਾਮਲਾ ਸਾਹਮਣੇ ਆਂਦਾ ਹੈ, ਜਿੱਥੇ armaanmalik ਤੇ ਇਲਜ਼ਾਮ ਲਗਾਏ ਜਾਂਦੇ ਨੇ ਇੱਕ ਵਕੀਲ ਦੇ ਵੱਲੋਂ ਕਿ ਉਹਨਾਂ ਦੇ ਵੱਲੋਂ ਜੋ ਪਹਿਲੀ ਪਤਨੀ, ਜੋ ਉਹਨਾਂ ਦੀ ਪਤਨੀ ਸੀ, ਉਸ ਦੀ ਉਮਰ ਬਹੁਤ ਘੱਟ ਸੀਗੀ, ਉਸ ਦੇ ਨਾਲ ਵਿਆਹ ਕਰਵਾਇਆ ਜਾਂਦਾ ਹੈ ਤੇ ਇਸੇ ਮਾਮਲੇ ਦੇ ਵਿੱਚ ਪੋਸਕੋ ਐਕਟ ਜਿਹੜਾ ਲਗਾਇਆ ਗਿਆ ਤੇ ਰੇਪ ਦਾ ਮਾਮਲਾ armaanmalik ਦੇ ਖਿਲਾਫ ਦਰਜ ਕੀਤਾ ਗਿਆ ਹੈ, ਦਾਖਲ ਕੀਤਾ ਗਿਆ ਹੈ। ਇਸ ਤੋਂ ਇਲਾਵਾ armaanmalik ਅਤੇ ਉਸਦੇ ਪਰਿਵਾਰ ਦਾ ਵੀ ਇਸ ਦੇ ਵਿੱਚ ਨਾਮ ਆਇਆ ਹੈ। ਪਟਿਆਲਾ ਦੇ ਵਕੀਲ ਨੇ ਜਿਨ੍ਹਾਂ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ armaanmalik ਦਾ ਜੋ kritikamalik, payalmalik ਅਤੇ ਇਸ ਤੋਂ ਪਹਿਲਾਂ ਵੀ ਇੱਕ ਵਿਆਹ ਹੋਇਆ ਸੀ, ਉਹ 16 ਸਾਲ ਦੀ ਉਮਰ ਦੇ ਵਿੱਚ ਵਿਆਹ ਹੋਇਆ ਸੀ। 16 ਸਾਲ ਦੀ ਇੱਕ ਕੁੜੀ ਸੀ ਜਿਸ ਦੇ ਨਾਲ armaanmalik ਦੇ ਵੱਲੋਂ ਵਿਆਹ ਕਰਾਇਆ ਗਿਆ ਸੀ। ਵਿਆਹ ਦੇ ਵਿੱਚ ਉਹਨਾਂ ਦੇ ਵੱਲੋਂ ਦੋ ਧੀਆਂ ਨੂੰ ਜਨਮ ਵੀ ਦਿੱਤਾ ਗਿਆ ਸੀ, ਜੋ armaanmalik ਦੀ ਪਹਿਲੀ ਪਤਨੀ ਸੀ, ਜਿਸ ਦਾ ਨਾਮ ਹੁਣ ਸਾਹਮਣੇ ਆ ਰਿਹਾ। ਤੇ ਇਸੇ ਮਾਮਲੇ ਦੇ ਵਿੱਚ ਪਟਿਆਲਾ ਜ਼ਿਲ੍ਹਾ ਅਦਾਲਤ ਦੇ ਵਿੱਚ ਵਕੀਲ ਦੇ ਵੱਲੋਂ ਪਹੁੰਚ ਕੀਤੀ ਜਾਂਦੀ ਹੈ ਤੇ ਇਸੇ ਮਾਮਲੇ ਦੇ ਵਿੱਚ ਵਕੀਲ ਦੇ ਵੱਲੋਂ ਵੱਡੇ ਸਬੂਤ ਜਿਹੜੇ ਨੇ ਪੇਸ਼ ਕਰਨ ਦੀ ਵੀ ਗੱਲ ਆਖੀ ਗਈ ਹੈ, ਜਿਸ ਦੇ ਵਿੱਚ ਵਕੀਲ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਕੋਲ ਸਬੂਤ ਵੀ ਹੈਗੇ ਕਿ ਕਿਸ ਤਰੀਕੇ ਦੇ ਨਾਲ ਜੋ armaanmalik ਅਤੇ ਉਸ ਦਾ ਪਰਿਵਾਰ, ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਦੋ ਭੈਣਾਂ ਦਾ ਜ਼ਿਕਰ ਹੋ ਰਿਹਾ ਹੈ, ਉਹਨਾਂ ਦੇ ਭਰਾ ਦਾ ਜ਼ਿਕਰ ਹੋ ਰਿਹਾ ਹੈ, ਉਹਨਾਂ ਦੀ ਭਾਬੀ ਦਾ ਵੀ ਜ਼ਿਕਰ ਹੋ ਰਿਹਾ ਹੈ ਕਿ ਉਹ ਵਿਆਹ ਦੇ ਵਿੱਚ ਉਸ ਵੇਲੇ ਸ਼ਾਮਿਲ ਸੀ ਜਦੋਂ ਇੱਕ ਨਾਬਾਲਗ ਕੁੜੀ ਦੇ ਨਾਲ armaanmalik ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। payalmalik, ਜਿਸ ਨੂੰ ਕਿਹਾ ਜਾਂਦਾ ਕਿ armaanmalik ਦੀ ਉਹ ਪਹਿਲੀ ਪਤਨੀ ਹੈ, ਪਰ ਜੋ ਹੁਣ ਖੁਲਾਸੇ ਸਾਹਮਣੇ ਆ ਰਹੇ ਨੇ ਕਿ armaanmalik ਦਾ payalmalik ਤੋਂ ਪਹਿਲਾਂ ਵੀ ਇੱਕ ਵਿਆਹ ਹੋਇਆ ਹੋਇਆ ਸੀ। ਵਕੀਲ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਜਦੋਂ ਇਹ ਪੂਰੀ ਕੰਟਰੋਵਰਸੀ ਆਂਦੀ ਹੈ, armaanmalik ਦੇ ਵੱਲੋਂ ਵਕੀਲ ਨੂੰ ਜਵਾਬ ਵੀ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇਕਰ ਮੇਰਾ ਵਿਆਹ ਹੋਇਆ ਸੀ, ਤੁਹਾਡੇ ਕੋਲ ਕੀ ਸਬੂਤ ਹੈ, ਤੁਸੀਂ ਵਿਆਹ ਦੇ ਵਿੱਚ ਸ਼ਾਮਲ ਹੋਏ ਸੀ। ਇਸ ਤਰੀਕੇ ਦੇ ਨਾਲ ਵਕੀਲ ਨੂੰ ਉਸ ਵੇਲੇ armaanmalik ਦੇ ਵੱਲੋਂ ਜਵਾਬ ਵੀ ਦਿੱਤਾ ਗਿਆ ਸੀ। armaanmalik ਜਿਨ੍ਹਾਂ ਦੇ ਵਿਆਹ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਨੇ, ਕਿਉਂਕਿ ਦੋ ਪਤਨੀਆਂ ਦੇ ਨਾਲ ਉਹ ਰਹਿੰਦੇ ਨੇ। armaanmalik, ਜੋ payalmalik ਹੈ, kritikamalik ਹੈ, ਦੋਵੇਂ ਇੱਕ ਘਰ ਦੇ ਵਿੱਚ ਇੱਕ ਛੱਤ ਦੇ ਹੇਠਾਂ ਰਹਿੰਦੇ ਨੇ ਤੇ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਕੰਟਰੋਵਰਸੀਜ਼ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਬਿਗ ਬੌਸ ਦੇ ਵਿੱਚ ਵੀ ਤਿੰਨੇ ਜਾਣੇ ਜਾ ਚੁੱਕੇ ਨੇ ਤੇ ਲਗਾਤਾਰ ਉਹਨਾਂ ਦੇ ਨਾਲ ਕੋਈ ਨਾ ਕੋਈ ਵਿਵਾਦ ਜੁੜਦਾ ਹੀ ਰਹਿੰਦਾ ਹੈ। ਤੇ ਹੁਣ ਪਟਿਆਲਾ ਦੇ ਇੱਕ ਵਕੀਲ ਨੇ ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਹੈ, ਮਾਮਲਾ ਦਰਜ ਕਰਵਾਇਆ ਗਿਆ ਸੀ ਕਿ armaanmalik ਦੇ ਵੱਲੋਂ ਇੱਕ 16 ਸਾਲ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ ਸੀ, ਜਿਸ ਦੇ ਖਿਲਾਫ ਰੇਪ ਤੇ ਪੋਸਕੋ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਪੂਰੇ ਮਾਮਲੇ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ armaanmalik ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ, ਇਨਫਲੂਐਂਸਰ ਨੇ। ਉਹਨਾਂ ਦੀਆਂ ਦੋ ਪਤਨੀਆਂ ਨੇ ਅਰਮਾਨ ਮਲਿਕ ਦੀਆਂ, ਪਾਇਲ ਮਲਿਕ ਤੇ ਕ੍ਰਿਤਿਕਾ ਮਲਿਕ, ਤੇ ਅਕਸਰ ਸੋਸ਼ਲ ਮੀਡੀਆ ਤੇ ਉਹਨਾਂ ਦੇ ਕੰਟੈਂਟ ਆਉਂਦੇ ਰਹਿੰਦੇ ਨੇ। ਉਹਨਾਂ ਦੇ ਕੰਟੈਂਟ ਕਰਕੇ ਵੀ ਉਹਨਾਂ ਨੂੰ ਟਰੋਲ ਕੀਤਾ ਜਾਂਦਾ ਹੈ। ਪਿਛਲੇ ਕੁਝ ਟਾਈਮ ਪਹਿਲਾਂ ਜੋ ਪਾਇਲ ਮਲਿਕ ਸੀ, ਉਹ ਵਿਵਾਦਾਂ ਦੇ ਵਿੱਚ ਆਈ ਸੀ ਤੇ ਹੁਣ ਵਿਵਾਦਾਂ ਦੇ ਵਿੱਚ ਆਏ ਨੇ ਅਰਮਾਨ ਮਲਿਕ, ਜਿਨ੍ਹਾਂ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ ਕਿ ਉਹਨਾਂ ਨੇ ਨਾਬਾਲਿਗ ਕੁੜੀ ਦੇ ਨਾਲ ਵਿਆਹ ਕਰਵਾਇਆ ਸੀ, ਬਾਅਦ ਦੇ ਵਿੱਚ ਉਸ ਨੂੰ ਤਲਾਕ ਦੇ ਦਿੱਤਾ। ਪਰ ਮਾਮਲਾ ਜਿਹੜਾ ਇਹੀ ਹੈ ਕਿ ਜਿਸ ਵੇਲੇ ਉਹਨਾਂ ਨੇ ਵਿਆਹ ਕੀਤਾ ਸੀ, ਉਸ ਵੇਲੇ ਉਸ ਕੁੜੀ ਦੀ ਉਮਰ 16 ਸਾਲ ਤੋਂ ਵੀ ਘੱਟ ਸੀ, ਜਿਸ ਦੇ ਤਹਿਤ ਉਹਨਾਂ ਦੇ ਖਿਲਾਫ ਪੋਸਕੋ ਐਕਟ ਜਿਹੜਾ ਉਹ ਤੇ ਉਹਨਾਂ ਦੇ ਖਿਲਾਫ ਰੇਪ ਦਾ ਮਾਮਲਾ ਜਿਹੜਾ ਇੱਕ ਵਕੀਲ ਦੇ ਵੱਲੋਂ ਇਹ ਦਰਜ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਰਮਾਨ ਮਲਿਕ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਕਿਉਂਕਿ ਉਸਨੇ ਇੱਕ ਕੁੜੀ ਦੇ ਨਾਲ ਗਲਤ ਹਰਕਤ ਕੀਤੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਵਕੀਲ ਜਿਨ੍ਹਾਂ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਸੁਣ ਲੈਂਦੇ ਹਾਂ।
ਕਿ armaanmalik, Sandeep ਝਾਂਗੜਾ, ਸੰਦੀਪ ਝਾਂਗੜਾ, ਸੰਦੀਪ ਮਲਿਕ, ਇਹ ਤਿੰਨੋਂ ਇੱਕ ਬੰਦੇ ਦੇ ਨਾਮ ਨੇ। ਔਰ ਅੱਜ ਸਿਰਫ ਇੱਕ ਕੇਸ ਦੇ ਲਈ ਗੱਲ ਕਰਾਂਗਾ ਮੈਂ, rape case and POCSO Act। ਸਿਰਫ ਇੱਕੋ ਹੀ ਕੇਸ ਹੈ ਜਿਹੜਾ ਕਿ ਅੱਜ ਮਾਨਯੋਗ ਅਦਾਲਤ ਪਟਿਆਲਾ ਵੱਲੋਂ ਇਹ ਕੇਸ ਨੂੰ ਸਾਰੇ ਸਬੂਤ ਅਤੇ ਤੱਥਾਂ ਦੇ ਮੁਤਾਬਕ ਦੇਖਿਆ ਗਿਆ, ਜਾਂਚਿਆ ਗਿਆ, ਪਰਖਿਆ ਗਿਆ ਔਰ ਇਹਦੇ ਵਿੱਚ ਬਹੁਤ ਹੀ ਵੱਡੀ ਜਿੱਤ ਹੈ। ਇਹਦਾ ਵਿਆਹ ਸੁਮਿਤਰਾ ਨਾਲ, ਸਭ ਤੋਂ ਪਹਿਲਾਂ ਇਹਦਾ ਵਿਆਹ ਹੋਇਆ ਸੁਮਿਤਰਾ ਨਾਲ। ਉਹ ਵਿਆਹ ਸੁਮਿਤਰਾ ਦੇ ਨਾਲ 16 ਤੋਂ ਲੈ ਕੇ 17 ਸਾਲ ਦੀ ਉਮਰ 'ਚ ਹੋਇਆ, ਜਿਹੜਾ ਕਿ ਰੇਪ ਦੀ ਕੈਟਾਗਰੀ 'ਚ ਆਉਂਦਾ ਹੈ, ਚਾਹੇ ਉਹਦੀ ਕੰਸੈਂਟ ਹੈ ਜਾਂ ਨਹੀਂ ਹੈ। ਔਰ ਪੋਸਕੋ ਐਕਟ ਵੀ ਉਸ 'ਚ ਲੱਗਦਾ ਹੈ, ਕਿਉਂਕਿ ਇਸਨੇ ਉਸ ਨਾਬਾਲਿਗ ਲੜਕੀ ਦੇ ਨਾਲ ਦੋ ਬੱਚਿਆਂ ਨੂੰ ਵੀ ਜਨਮ ਦਿੱਤਾ। ਮੈਨੂੰ ਲੜਕੀ ਦਾ ਨਾਮ ਵੀ ਪਤਾ ਹੈ ਤੇ ਸ਼ਾਇਦ ਲੜਕੀ ਨਾਲ ਮੇਰੀ ਗੱਲ ਵੀ ਹੋਈ ਹੈ, ਤੇ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ। ਇਹਦੇ ਪਿੰਡ ਵਾਲਿਆਂ ਨਾਲ ਵੀ ਮੇਰੀ ਗੱਲ ਹੋਈ ਹੈ। ਕਾਫੀ ਬੰਦੇ ਇਹਦੇ ਖਿਲਾਫ ਗਵਾਹੀ ਦੇਣ ਨੂੰ ਵੀ ਤਿਆਰ ਹੈ, ਜਿਹੜੇ ਕਿ ਇਹਦੇ ਪਿੰਡ ਦੇ ਨੇੜੇ ਤੇੜੇ ਹੀ ਦੂਜੇ ਪਿੰਡਾਂ 'ਚ ਰਹਿੰਦੇ ਨੇ। ਔਰ ਪੂਰੇ ਪੱਕੇ ਸਬੂਤਾਂ ਦੇ ਨਾਲ, ਪੂਰੇ ਐਵੀਡੈਂਸ ਦੇ ਨਾਲ, ਜਿਹਦੇ 'ਚ ਇਹਦੀ ਸਰੋਜ ਭਾਬੀ ਔਰ ਉਹਦੀ ਐਡਮਿਸ਼ਨ ਹੈ, ਇਹਦੀ ਦੋਨੋਂ ਵਾਈਫਸ ਪਾਇਲ ਤੇ ਕ੍ਰਿਤਿਕਾ ਦੀ ਐਡਮਿਸ਼ਨ ਹੈ ਸੁਮਿਤਰਾ ਬਾਰੇ, ਰੇਪ ਬਾਰੇ, ਪੋਸਕੋ ਐਕਟ ਬਾਰੇ, ਚਾਈਲਡ ਮੈਰਿਜ ਐਕਟ ਬਾਰੇ। ਸਭ ਤੋਂ ਵੱਡਾ ਐਵੀਡੈਂਸ ਉਹੀ ਹੈ। ਉਸ ਤੋਂ ਇਲਾਵਾ ਕੁਝ ਐਵੀਡੈਂਸ ਮੈਂ ਤੁਹਾਨੂੰ ਨਹੀਂ ਦੱਸਾਂਗਾ ਕਿਉਂਕਿ ਉਹ ਪਾਰਟ ਆਫ ਕੇਸ ਹੈ, ਜਦੋਂ ਆਉਣ ਵਾਲੀ ਅਗਲੀ ਬਾਈਟ 'ਚ ਜ਼ਰੂਰ ਦੱਸਾਂਗਾ। ਅਰਮਾਨ ਮਲਿਕ ਇਸ 'ਚ ਦੋਸ਼ੀ ਹੈ। ਉਹਦੀਆਂ ਦੋਨੋਂ ਭੈਣਾਂ ਸੁਨੀਤਾ ਮਲਿਕ, ਸਪਨਾ ਮਲਿਕ, ਕੁਲਦੀਪ ਮਲਿਕ, ਸਰੋਜ ਤੇ ਹੋਰ ਮੈਂ ਬਾਕੀ ਨਾਮ ਹਜੇ ਨਹੀਂ ਲਵਾਂਗਾ, ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਤਾਂ ਖਰੀਦਣਾ ਨਾਮੁਮਕਿਨ ਹੈ, ਇਹ ਤਾਂ ਦਿਮਾਗ 'ਚੋਂ ਹੀ ਕੱਢ ਦੇਵੇ। ਇੱਕ ਇਹਦੀ ਵਾਈਫ ਨੇ, ਪਤਾ ਨਹੀਂ ਕਿਸੇ ਨੇ ਕਿਹਾ ਸੀ, ਕਹਿੰਦੇ ਸਾਨੂੰ 10 ਕੁ ਸਾਲ ਹੋ ਗਏ ਸੋਸ਼ਲ ਮੀਡੀਆ ਤੇ, ਤਾਂ ਮੈਂ ਉਹਨੂੰ ਇੱਕ ਸੁਨੇਹਾ ਜ਼ਰੂਰ ਪਹੁੰਚਾਊਂਗਾ ਵੀ ਮੈਨੂੰ 20 ਸਾਲ ਹੋ ਗਏ ਕੇਸ ਲੜਦੇ ਹੋਏ।